ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anand sahib ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਅਸੀਂ ਹੁਣ ਤੱਕ anand sahib ਦੀ ਵੀਹ ਪੌੜੀਆਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਅਸੀਂ ਇੱਕੀਵੀਂ ਪੌੜੀ, today we are going to discuss the twenty first Pauri of Anand Sahib. ਬਹੁਤ ਹੀ ਸੋਹਣੀ ਬਾਣੀ, guru amardas ਸਾਹਿਬ ਦੀ ਲਿਖੀ ਹੋਈ ਮਹਿਲਾ ਤੀਜਾ ਦੀ ਇਹ ਬਾਣੀ ਹੈ ਰਾਮਕਲੀ ਰਾਗ ਦੇ ਵਿੱਚ। ਅੱਜ ਇੱਕੀਵੀਂ ਪੌੜੀ ਦੇ ਵਿੱਚ ਜਿਹੜੀ ਪਹਿਲੀ ਪੰਕਤੀ ਹੈ, guru amardas ਸਾਹਿਬ ਫਰਮਾਨ ਕਰਦੇ ਨੇ ਕਿ ਜੇ ਕੋ ਸਿੱਖ ਗੁਰੂ ਸੇਤੀ sanmukh ਹੋਵੇ। sanmukh ਗੁਰੂ ਵੱਲ ਜਿਹਦਾ ਮੁਖ ਹੈ, ਅਸੀਂ ਇਸ ਨੂੰ ਗੁਰਮੁਖ ਵੀ ਕਹਿੰਦੇ ਹਾਂ। ਸਾਹਮਣੇ, sanmukh ਮਤਲਬ ਸਾਹਮਣੇ, ਬੇਮੁਖ ਜਿਹਨੇ ਮੂੰਹ ਮੋੜਿਆ ਹੋਇਆ ਆ। ਤਾਂ ਗੁਰੂ ਵੱਲ ਮੁਖ ਹੋ ਜਾਣਾ, ਗੁਰੂ ਵੱਲ ਮੂੰਹ ਕਰ ਲੈਣ ਦਾ ਮਤਲਬ ਇਹ ਨਹੀਂ ਕਿ ਮੈਂ ਗੁਰਦੁਆਰੇ ਜਾਣਾ ਤੇ ਮੈਂ ਜਦੋਂ ਵਾਪਸ ਜਾਵਾਂ ਤੇ ਮੈਂ ਮੂੰਹ ਉਧਰ ਰੱਖ ਕੇ ਪੁੱਠਾ ਜਾਵਾਂ। ਇਹ ਫਿਜ਼ੀਕਲ ਮੂੰਹ ਦੀ ਗੱਲ ਨਹੀਂ ਹੋ ਰਹੀ, ਫਿਜ਼ੀਕਲ ਮੁਖ, ਫਿਜ਼ੀਕਲ ਫੇਸ ਦੀ, ਸਰੀਰ ਵਾਲੇ ਮੂੰਹ ਦੀ ਗੱਲ ਨਹੀਂ ਹੋ ਰਹੀ ਕਿ ਇਹ ਮੂੰਹ ਗੁਰੂ ਵੱਲ ਹੋਵੇ। ਪ੍ਰਿਥੀ ਚੰਦ ਜਿਹੜਾ ਗੁਰੂ ਰਾਮਦਾਸ ਸਾਹਿਬ ਦਾ ਵੱਡਾ ਪੁੱਤਰ ਸੀ, ਮੂੰਹ ਤੇ ਉਹਦਾ ਵੀ ਗੁਰੂ ਵੱਲ ਹੀ ਹੁੰਦਾ ਹੋਏਗਾ। ਉਹਨੇ guru amardas ਸਾਹਿਬ ਦੇ ਵੇਲੇ ਵੀ ਸੇਵਾ ਕੀਤੀ, ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਵੀ ਸੇਵਾ ਕੀਤੀ। ਤਾਂ ਕੇਵਲ ਚਿਹਰਾ ਗੁਰੂ ਵੱਲ ਹੋਣ ਦਾ ਗੱਲ ਨਹੀਂ, ਮਨ ਗੁਰੂ ਵੱਲ ਹੈਗਾ ਕਿ ਨਹੀਂ, ਉਦੋਂ ਅਸੀਂ sanmukh ਹੁੰਦੇ ਹਾਂ। ਨਹੀਂ ਤੇ ਸਾਹਮਣੇ ਬੈਠ ਕੇ ਵੀ ਉਹਨੇ ਕਦੀ ਗੁਰੂ ਦੀ ਗੱਲ ਨਹੀਂ ਮੰਨੀ, ਫਿਰ ਉਹ ਬੇਮੁਖ ਹੈ। ਤਾਂ sanmukh ਦਾ ਸਿੱਧਾ ਸਿੱਧਾ ਭਾਵ ਇਹ ਹੈ, ਸਿਰ ਮੱਥੇ ਗੱਲ ਨੂੰ ਮੰਨਣਾ, ਗੁਰੂ ਦੀ ਗੱਲ ਨੂੰ ਸਿਰ ਮੱਥੇ ਮੰਨਣਾ, ਫਿਰ ਅਸੀਂ sanmukh ਹੁੰਦੇ ਹਾਂ। ਜਦੋਂ ਅਸੀਂ ਗੱਲ ਨਹੀਂ ਮੰਨਦੇ, ਫਿਰ ਅਸੀਂ ਬੇਮੁਖ ਹੁੰਦੇ ਹਾਂ। ਹੁਣ ਆਮ ਤੌਰ ਦੀ ਭਾਸ਼ਾ 'ਚ ਵੀ ਅਸੀਂ ਕਹਿ ਦਿੰਦੇ ਹਾਂ ਨਾ ਕਿ ਫਲਾਣਾ ਬੰਦਾ ਤੇ ਪਿੱਠ ਦਿਖਾ ਗਿਆ। ਪਿੱਠ ਦਿਖਾਉਣ ਦਾ ਮਤਲਬ ਇਹ ਨਹੀਂ ਕਿ ਉਹਨੇ ਮੂੰਹ ਉਧਰ ਨੂੰ ਕਰ ਲਿਆ, ਜਾਂ ਉਂਝ ਵੀ ਕਿਸੇ ਨੂੰ ਕਹਿ ਦਈਏ ਤੂੰ ਤਾਂ ਮੂੰਹ ਹੀ ਉਧਰ ਨੂੰ ਕਰ ਲਿਆ, ਭਾਵ ਤੂੰ ਸਾਡੀ ਗੱਲ ਸੁਣਦਾ ਨਹੀਂ। ਹੁਣ ਜਦੋਂ ਅਸੀਂ ਕਿਸੇ ਦੀ ਗੱਲ ਨਹੀਂ ਸੁਣਦੇ, ਅਸੀਂ ਕਹਿੰਦੇ ਹਾਂ, ਉਹ ਅਸੀਂ ਕਹਿੰਦੇ ਕਿ ਫਲਾਣੇ ਨੇ ਸਾਡਾ, ਉਹ ਅਸੀਂ ਉਹਦੇ ਵੱਲੋਂ ਮੂੰਹ ਮੋੜ ਲਿਆ ਆ। ਮੂੰਹ ਮੋੜ ਲੈਣਾ, ਦੂਜੇ ਪਾਸੇ ਕਰ ਲੈਣਾ। ਪਰ ਜੇ ਮੂੰਹ ਕਿਸੇ ਵੱਲ ਕੀਤਾ ਹੋਇਆ ਆ ਤੇ ਫਿਰ ਉਹ sanmukh ਹੈ। ਤਾਂ ਜਦੋਂ ਅਸੀਂ ਗੱਲ ਸੁਣ ਰਹੇ ਹਾਂ, ਮੰਨ ਰਹੇ ਹਾਂ, ਫਿਰ ਅਸੀਂ sanmukh ਹਾਂ। ਜੇ ਨਹੀਂ ਸੁਣ ਰਹੇ, ਫਿਰ ਅਸੀਂ ਬੇਮੁਖ ਹੁੰਦੇ ਹਾਂ। ਤੇ ਜੇ ਕੋਈ ਸਿੱਖ, ਸਿੱਖ ਹੁੰਦਾ ਸਿੱਖਣ ਵਾਲਾ, ਜਿਹੜਾ ਕੋਈ ਗੁਰੂ ਕੋਲ ਆ ਰਿਹਾ ਸਿੱਖਣ ਵਾਸਤੇ, ਉਹ sanmukh ਵੀ ਹੋਵੇ ਕਿ ਸਿੱਖਦਿਆਂ ਹੋਇਆਂ ਗੁਰੂ ਦੀ ਗੱਲ ਨੂੰ ਮੰਨੇ। ਹੁਣ ਸਿੱਖ ਤੇ ਹਰ ਕੋਈ ਕਹਾ ਰਿਹਾ ਆ, ਉਹ ਲੋਕ ਵੀ ਜਿਹੜੇ ਮੰਨ ਨਹੀਂ ਰਹੇ ਜੋ ਗੁਰਬਾਣੀ ਨੇ ਲਿਖਿਆ ਆ, ਪਰ ਆ ਰਹੇ ਨੇ। ਜਿਵੇਂ ਪਿਛਲੀਆਂ ਪੌੜੀਆਂ 'ਚ ਜ਼ਿਕਰ ਆਇਆ, ਤ੍ਰਿਸ਼ਨਾ ਵੱਡਾ ਰੋਗ ਲੱਗਾ, ਅੰਦਰ ਤ੍ਰਿਸ਼ਨਾ ਆ। ਤਾਂ ਜਿੰਨਾ ਪੂਜਾ ਪਾਠ ਗੁਰਦੁਆਰਿਆਂ ਦੀਆਂ ਯਾਤ ਯਾਤਰਾਵਾਂ ਨੇ, ਉਹ ਇਸ ਕਰਕੇ ਹੋ ਰਹੀਆਂ ਕਿ ਗੁਰੂ ਖੁਸ਼ ਹੋ ਜਾਵੇ ਤੇ ਮੈਨੂੰ ਇਹ ਮਿਲ ਜਾਏ। ਮੈਂ ਇੰਨੇ ਵਜੇ ਪਾਠ ਸ਼ੁਰੂ ਕਰਾਂਗਾ, ਚਾਰ ਘੰਟੇ ਕਰਾਂਗਾ, ਪੰਜ ਘੰਟੇ ਕਰਾਂਗਾ, ਤੜਕੇ ਕਰਾਂਗਾ, ਅੰਮ੍ਰਿਤ ਵੇਲਾ ਕਹਿ ਤਾ ਉਹਨੂੰ, ਕਿਸੇ ਨੇ ਚੁਪਹਿਰੇ ਬਣਾ ਲਏ, ਕਿਸੇ ਨੇ ਦੁਪਹਿਰਾ ਬਣਾ ਲਿਆ, ਕਿਸੇ ਵੇਲੇ ਵੀ ਪਾਠ ਕਰੋ। ਪਰ ਗੱਲ ਤਾਂ ਗੁਰੂ ਦੀ ਮੰਨਣ ਦੀ ਹੈ ਕਿ ਗੁਰੂ ਨੇ ਜੋ ਬੋਲਿਆ ਉਹਨੂੰ ਮੰਨਣਾ। ਪਰ ਉਹ ਸਭ ਛੱਡ ਕੇ ਜੇ ਇਹ ਸੋਚ ਹੈ ਮੇਰੀ ਕਿ ਮੈਂ ਫਲਾਣੇ ਟਾਈਮ ਤੇ ਜਾਂ ਇੰਨੇ ਪਾਠ ਕਰਕੇ ਜਾਂ ਕਿਸੇ ਖਾਸ ਥਾਂ ਤੇ ਜਾ ਕੇ ਪਾਠ ਕਰਕੇ ਮੈਨੂੰ ਇਹ ਮਿਲੇਗਾ, ਇਹਦਾ ਮਤਲਬ ਮੈਂ ਗੁਰੂ ਦੀ ਗੱਲ ਮੰਨਣ ਵਾਸਤੇ ਪਾਠ ਨਹੀਂ ਸੀ ਕਰ ਰਿਹਾ, ਮੈਂ ਕਿਸੇ ਹੋਰ ਚਾਹਤ ਨਾਲ ਪਾਠ ਕਰ ਰਿਹਾ ਸੀ, ਫਿਰ ਮੈਂ Sanmukh ਨਹੀਂ ਹੋਇਆ, ਕਿਉਂਕਿ ਜਦੋਂ ਮੈਂ Sanmukh ਹੋਣਾ ਸੀ ਫਿਰ ਤਾਂ ਜੀਉ ਨਿਰਮਲ ਬਾਹਰੋਂ ਨਿਰਮਲ, ਫਿਰ ਤਾਂ ਅੰਦਰੋਂ ਨਿਰਮਲ ਹੋਣਾ ਸੀ, ਗੁਰੂ ਦੇ ਨਾਲ ਰਹਿਣਾ ਸੀ, ਗੁਰੂ ਦੇ ਗਿਆਨ ਦੇ ਨਾਲ ਮਨ ਦੇ ਅੰਦਰੋਂ ਉਹ ਵਰਕਾ ਹੀ ਪਾੜ ਦੇਣਾ ਸੀ ਕਿ ਮੈਨੂੰ ਕੁਝ ਚਾਹੀਦਾ ਹੈ। ਅੰਦਰੋਂ ਸ਼ੁਕਰਾਨੇ ਚ ਆ ਜਾਣਾ ਸੀ, ਅੰਦਰ ਸ਼ਾਂਤੀ ਆਨੰਦ ਆ ਜਾਣਾ ਸੀ, ਹਨਾ, ਅੰਦਰ ਕੰਟੈਂਟਮੈਂਟ ਆਉਣੀ ਸੀ, ਸੰਤੋਖ ਆਉਣਾ ਸੀ। ਤਾਂ ਉਹ ਇੱਥੇ ਸਤਿਗੁਰੂ ਦੱਸ ਰਹੇ ਕਿ ਸਿੱਖ ਤਾਂ ਬਹੁਤ ਨੇ ਜਿਹੜੇ ਸਿੱਖਣ ਲਈ ਆ ਰਹੇ ਨੇ ਗੁਰੂ ਕੋਲ। ਹੁਣ ਕੋਈ ਸਕੂਲ ਜਾਂਦਾ ਟੀਚਰ ਦੇ ਕੋਲ, ਬਹੁਤ ਸਾਰੇ ਸਟੂਡੈਂਟ ਜਾ ਰਹੇ ਆ, ਪਰ Sanmukh ਉਸੇ ਨੂੰ ਕਹਾਂਗੇ ਜਿਹੜਾ ਟੀਚਰ ਦੀ ਗੱਲ ਸੁਣ ਰਿਹਾ ਹੈ। ਅਸੀਂ ਕਹਿੰਦੇ ਆ ਗੁੱਡ ਸਟੂਡੈਂਟ, ਚੰਗਾ ਵਿਦਿਆਰਥੀ ਹੈ ਜਿਹੜਾ ਸੁਣ ਰਿਹਾ ਹੈ। ਪਰ ਉੱਥੇ ਇਹੋ ਜਿਹੇ ਵਿਦਿਆਰਥੀ ਜਿਹੜੇ ਸੁਣ ਹੀ ਨਹੀਂ ਰਹੇ। ਟੀਚਰ ਕਹਿੰਦਾ ਤੂੰ ਗੱਲ ਨਹੀਂ ਸੁਣਦਾ, ਤੂੰ ਮੂੰਹ ਫੇਰ ਲਿਆ ਸਾਡੇ ਤੋਂ, ਤੂੰ ਬੇਮੁਖ ਹੋ ਗਿਆ ਹੈ। ਪਰ ਜੇ ਕੋਈ ਸਿੱਖ ਗੁਰੂ ਸੇਤੀ Sanmukh ਹੋਵੇ, ਜੇ ਕੋਈ ਸਿੱਖ ਸਿੱਖਣ ਵਾਲਾ ਗੁਰੂ ਦੇ ਗਿਆਨ ਵੱਲ ਮੁਖ ਕਰ ਲਵੇ, ਗੁਰੂ ਦੇ ਗਿਆਨ ਨੂੰ ਮੰਨਣ ਲੱਗ ਜਾਏ, ਅਮਲ ਵਿੱਚ ਲਿਆਉਣ ਲੱਗ ਜਾਏ, ਫਿਰ ਕੀ ਹੋਏਗਾ? ਜਦੋਂ ਕੋਈ ਸਿੱਖ, ਸਿੱਖ ਤੋਂ ਭਾਵ ਸਿੱਖਿਆ ਲੈਣ ਵਾਲੀ ਸੁਰਤ ਜਾਂ ਮਨ, ਜਦੋਂ ਸਾਡਾ ਮਨ ਤਿਆਰ ਹੈ, ਅਸੀਂ ਜਾ ਕੇ ਗੁਰੂ ਕੋਲੋਂ ਸਿੱਖਿਆ ਲੈ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਗਿਆਨ ਨੂੰ ਸੁਣ ਰਹੇ ਹਾਂ, ਬੋਲ ਰਹੇ ਹਾਂ, ਗੁਰੂ ਗਿਆਨ ਵੱਲ ਨੂੰ Sanmukh ਹੁੰਦਾ ਹੈ, ਸਮਰਪਿਤ ਹੁੰਦਾ ਹੈ। ਸਮਰਪਿਤ, ਜੋ ਗੁਰੂ ਨੇ ਕਿਹਾ ਉਸ ਅਨੁਸਾਰ ਮੈਂ ਜਿਉਣਾ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ katha ਨਿਰਾਲੀ। ਤੋ ਜਦੋਂ ਅਸੀਂ ਇਹ ਕਰਦੇ ਹਾਂ ਫਿਰ ਕੀ ਹੁੰਦਾ ਹੈ? ਜਦੋਂ ਅਸੀਂ Sanmukh ਹੋ ਜਾਂਦੇ ਹਾਂ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਹੁਣ ਸਿੱਖ ਤਾਂ ਅਸੀਂ ਸਾਰੇ ਕਹਾ ਰਹੇ ਹਾਂ, ਪਰ ਕੀ ਅਸੀਂ ਗੁਰੂ ਦੇ ਭਾਣੇ 'ਚ ਵੀ ਆ ਰਹੇ ਹਾਂ? ਆਪਣੇ ਭਾਣੇ ਜੋ ਚੱਲੇ ਭਾਈ, ਕਿ ਆਪਣਾ ਭਾਣਾ ਚਲਾ ਰਹੇ ਹਾਂ ਕਿ ਹਾਂ ਮੈਂ ਇੰਨੇ ਪਾਠ ਤੇ ਕਰਾਂਗਾ ਪਰ ਮੈਨੂੰ ਇਹ ਮਿਲੇ ਤਾਂ ਮੈਂ ਪਾਠ ਕਰ ਰਿਹਾ। ਇਹ ਮੈਂ ਆਪਣੇ ਭਾਣੇ ਨਾਲ ਚਲਾ ਰਿਹਾ, ਆਪਣੀ ਡਿਜ਼ਾਇਰ, ਆਪਣੀ ਵਿਸ਼, ਆਪਣੀਆਂ ਅਰਦਾਸਾਂ ਪੂਰੀ ਕਰਾਉਣ ਲਈ ਕਰ ਰਿਹਾ, ਗੁਰੂ ਦੇ ਭਾਣੇ 'ਚ ਨਹੀਂ ਚੱਲ ਰਿਹਾ। ਗੁਰੂ ਨੇ ਤੇ ਕਿਹਾ ਕਿ ਨਹੀਂ, ਇਹਨਾਂ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਮੰਗ ਨਾ ਮੰਗ ਨੀਕਾ ਹਰ ਜਸ ਗੁਰ ਤੇ ਮੰਗਣਾ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਗੁਰਬਾਣੀ ਇਹ ਸਿਖਾ ਰਹੀ, ਤਾਂ ਅਸੀਂ ਉਧਰ ਨੂੰ ਚੱਲਣਾ। ਤੋ ਜਦੋਂ ਕੋਈ ਸਿੱਖ ਸੱਚੀ ਗੁਰੂ ਦੇ ਗਿਆਨ ਨੂੰ ਸਮਰਪਿਤ ਹੋ ਜਾਵੇ, ਜਦੋਂ ਸਿੱਖਿਆਰਥੀ ਸਿੱਖਣ ਵਾਲਾ ਗੁਰੂ ਦੀ ਗੱਲ ਨੂੰ ਮੰਨਣ ਲੱਗ ਜਾਏ, ਸਿੱਧਾ ਸਿੱਧਾ ਭਾਵ ਇਹਦਾ ਇਹ ਹੈ। When a Sikh, Sikh means one who, uh, one with a learning mindset, a person who wants to learn from a guru, truly surrenders to the Guru's wisdom, submits, submits to the Guru's wisdom, that I'll always follow Guru's wisdom. ਜਦੋਂ ਇਹ ਹੁੰਦਾ ਹੈ, what happens then? ਹੋਵੇ ਤਾਂ Sanmukh ਸਿੱਖ ਕੋਈ, ਜੀਉ ਰਹੈ ਗੁਰ ਨਾਲੇ, ਤਾਂ ਉਹ ਮਨ ਚਿੱਤ ਕਰਕੇ ਉਸ ਸਿੱਖਿਆ ਦੇ ਨਾਲ ਰਹਿੰਦਾ ਹੈ, ਉਸੇ ਅਨੁਸਾਰ ਜਿਉਂਦਾ ਹੈ। ਜਿਹੜਾ Sanmukh ਹੁੰਦਾ ਹੈ ਉਹ ਕੌਣ ਹੁੰਦਾ ਬਈ? ਉਹੀ ਸਿੱਖ Sanmukh ਹੁੰਦਾ ਹੈ ਜਿਹੜਾ ਮਨ ਚਿੱਤ ਕਰਕੇ ਹਰ ਵੇਲੇ ਗੁਰੂ ਦੇ ਗਿਆਨ ਦੇ ਉੱਤੇ ਹੀ ਅਮਲ ਕਰਦਾ, ਹੋਰ ਇੱਧਰ ਉੱਧਰ ਦੇ ਖਿਆਲ ਉਹਦੇ ਮਨ 'ਚ ਨਹੀਂ।
ਉਹ ਪਾਠ ਇਸ ਕਰਕੇ ਨਹੀਂ ਪੜ੍ਹ ਰਿਹਾ, ਉਹ ਗੁਰਬਾਣੀ ਇਸ ਕਰਕੇ ਨਹੀਂ ਪੜ੍ਹ ਰਿਹਾ ਕਿ ਮੇਰੇ ਮਨ 'ਚ ਇਹ ਇੱਛਾ ਹੈ ਪੂਰੀ ਹੋ ਜਾਏ। ਨਾ, ਉਹਦੀ ਇੱਛਾ ਸਿਰਫ ਇਹ ਹੈ, ਉਹਦੇ ਮਨ ਦੀ ਤਮੰਨਾ ਸਿਰਫ ਇਹ ਹੈ ਕਿ ਮੈਂ ਗੁਰੂ ਦੇ ਗਿਆਨ ਨੂੰ ਪੜ੍ਹ ਰਿਹਾ ਹਾਂ, ਸੁਣ ਰਿਹਾ ਹਾਂ, ਜੋ ਮੇਰਾ ਗੁਰੂ ਕਹਿ ਰਿਹਾ ਮੈਂ ਉਸ ਅਨੁਸਾਰ ਜੀਉਣਾ ਹੈ। ਸਿਰਫ ਇਸ ਕਰਕੇ ਪੜ੍ਹ ਰਿਹਾ, ਇਸ ਕਰਕੇ ਗੁਰੂ ਕੋਲ ਸਿੱਖ ਬਣਿਆ ਹੈ। ਦੇਖੋ, ਬੜੀ ਸਿੰਪਲ ਜਿਹੀ ਡੈਫੀਨੇਸ਼ਨ ਹੈ ਕਿ ਸਿੱਖ ਜਦੋਂ Sanmukh ਹੁੰਦਾ ਹੈ, ਉਹਦਾ ਮਤਲਬ ਇਹ ਹੁੰਦਾ ਆ ਕਿ ਉਹ ਗੁਰੂ ਦੀ ਗੱਲ ਅਨੁਸਾਰ ਜਿਉਣਾ ਚਾਹੁੰਦਾ ਹੈ। ਜੀਉ ਰਹੇ ਗੁਰ ਨਾਲੇ, ਜੀ ਕਰਕੇ ਹਮੇਸ਼ਾ ਗੁਰੂ ਦੇ ਦਿੱਤੇ ਹੋਏ ਗੁਰ ਨੂੰ ਉਹ ਅਪਣਾਉਂਦਾ ਹੈ। ਇਸ ਕਰਕੇ ਉਹ ਪਾਠ ਪੜ੍ਹ ਰਿਹਾ, ਇਸ ਕਰਕੇ ਪਾਠ ਸੁਣ ਰਿਹਾ, ਇਸ ਕਰਕੇ ਉਹ ਸਿੱਖ ਅਖਵਾ ਰਿਹਾ, ਇਸ ਕਰਕੇ ਉਹ ਗੁਰੂ ਕੋਲ ਜਾ ਰਿਹਾ। ਇਸ ਕਰਕੇ ਨਹੀਂ ਕਿ ਮੈਂ ਇੰਨੀ ਵਾਰੀ ਗੁਰਦੁਆਰੇ ਜਾਵਾਂਗਾ ਜਾਂ ਇੰਨੀ ਵਾਰੀ ਪਾਠ ਕਰਾਂਗਾ ਤੇ ਮੇਰੇ ਮਨ ਦੀ ਤਮੰਨਾ ਪੂਰੀ ਹੋ ਜਾਏਗੀ। ਫਿਰ ਉਹ Sanmukh ਹੋ ਜਾਏਗਾ, ਉਹ ਮਨ ਦੇ ਆਖੇ ਲੱਗ ਗਿਆ। ਜੇ ਮਨ ਦੀਆਂ ਤਮੰਨਾ ਲਈ ਜਾ ਰਿਹਾ, ਉਹਦੀ ਤਮੰਨਾ ਹੀ ਨਹੀਂ ਹੈ। ਉਹ ਗੁਰੂ ਕੋਲ ਜਾਂਦਾ ਹੈ ਸਿੱਖ ਬਣ ਕੇ, ਉਹ Sanmukh ਹੁੰਦਾ ਹੈ। ਉਦੋਂ ਹੀ Sanmukh ਹੁੰਦਾ ਹੈ ਸਿੱਖ ਜਦੋਂ ਉਹ ਸਿਰਫ ਇੱਕੋ ਹੀ ਆਸ ਰੱਖਦਾ ਹੈ, ਇੱਕ ਹੀ ਤਮੰਨਾ ਰੱਖਦਾ ਹੈ ਕਿ ਮੈਂ ਜੋ ਮੇਰਾ ਗੁਰੂ ਕਹਿ ਰਿਹਾ ਹੈ ਉਸ ਅਨੁਸਾਰ ਹੀ ਜਿਉਣਾ ਆ, ਉਸ ਤੋਂ ਇੱਧਰ ਉੱਧਰ ਮੈਂ ਨਹੀਂ ਜਿਉਣਾ ਹੁਣ। ਜੀਉ ਰਹੈ ਗੁਰ ਨਾਲੇ, ਜੀ ਕਰਕੇ, ਮਨ ਚਿੱਤ ਕਰਕੇ ਗੁਰੂ ਦੇ ਗਿਆਨ, ਗੁਰੂ ਦੀ ਸਿੱਖਿਆ ਉਹਦੇ ਨਾਲ ਹੀ ਰਹਿੰਦਾ ਹੈ, ਉਹਦੇ ਨਾਲ ਹੀ ਜਿਉਂਦਾ ਹੈ, ਉਸ ਅਨੁਸਾਰ ਹੀ ਜਿਉਂਦਾ। So they remain aligned with the knowledge, the wisdom, and live accordingly. One who has that mindset, ਜਿਹੜਾ submit ਕਰਦਾ ਹੈ, only those are submitted or submitted or devoted Sikhs, those who live as per Gurbani. They don't have any other desire that I will read Gurbani this much time or that time or at certain place and I my wishes will be granted. So their focus is not on wishes, their focus is on listening, understanding, internalizing and living the message being provided by the Guru. Nothing else. ਉਦੋਂ ਹੀ ਅਸੀਂ Sanmukh ਹੁੰਦੇ ਜਦੋਂ ਗੁਰੂ ਦੀ ਗੱਲ ਨੂੰ ਸਮਝ ਕੇ, ਮੰਨ ਕੇ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਉਣ ਦਾ ਹੀ ਕੰਮ ਕਰਦੇ ਹਾਂ। ਹੋਰ ਕੋਈ ਚਾਹਤ, ਹੋਰ ਕੋਈ ਆਸ ਨਹੀਂ ਰੱਖਦੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਗੁਰ ਦਿਲ ਵਿੱਚ ਗੁਰੂ ਗਿਆਨ ਦੇ ਚਰਨਾਂ ਨੂੰ ਸਦਾ ਧਿਆਉਂਦਾ ਹੈ ਜਿਹੜਾ Sanmukh ਹੈ। ਚਰਨ ਕਮਲ ਕਿਹੜੇ ਨੇ? ਨਿਸ਼ਾਨਦੇਹੀ। ਜਿੱਦਾਂ ਪੈਰਾਂ ਦੇ ਨਿਸ਼ਾਨ ਪੈਂਦੇ ਨੇ, ਚਰਨ ਪੈਰਾਂ ਨੂੰ ਕਹਿੰਦੇ। ਤੇ ਜਦੋਂ ਕੋਈ ਚੱਲਦਾ ਹੈ ਤੇ ਉਹਨੂੰ ਕੀ ਕਹਿੰਦੇ? ਫੁੱਟਪ੍ਰਿੰਟਸ। ਕੋਈ ਤੁਰ ਕੇ ਗਿਆ ਆ, ਉਹਦੇ ਚਰਨਾਂ ਦੇ ਪੈਰਾਂ ਦੇ ਨਿਸ਼ਾਨ ਬਣ ਗਏ ਨੇ। ਹੁਣ ਇਹ ਜਿਹੜਾ ਇੱਥੇ ਲਫ਼ਜ਼ ਯੂਜ਼ ਕੀਤਾ ਹੈ ਚਰਨ ਜਾਂ ਫੁੱਟ ਸਟੈਪਸ ਜਿਨ੍ਹਾਂ ਨੂੰ ਕਹਿ ਦਿੰਦੇ ਆ, ਨਿਸ਼ਾਨ, ਪੈਰਾਂ ਦੇ ਨਿਸ਼ਾਨ। ਕਿਸੇ ਤੱਕ ਪਹੁੰਚਣਾ ਹੋਵੇ ਅਸੀਂ ਕਹਿੰਦੇ ਆ ਉਹਦੇ ਕਦਮਾਂ ਦੇ ਨਿਸ਼ਾਨਾਂ ਤੇ ਤੁਰਦਾ ਜਾਈਂ, ਜਿਹੜੇ ਕਦਮਾਂ ਤੇ ਉਹ ਚੱਲ ਕੇ ਗਿਆ ਉਧਰ ਹੀ ਜਾਈਂ। ਉਹ ਕਦਮਾਂ ਦੇ, ਪੈਰਾਂ ਦੇ, ਚਰਨਾਂ ਦੇ ਨਿਸ਼ਾਨ ਸਾਨੂੰ ਉਸ ਰਾਹ ਰਾਹ ਦਿਖਾਉਂਦੇ ਨੇ ਕਿ ਇਸ ਰਾਹ ਤੇ ਗਿਆ ਆ। ਤੋ ਗੁਰੂ ਦਾ ਗਿਆਨ ਉਹ ਕਦਮਾਂ ਦੇ ਨਿਸ਼ਾਨ ਹੈ, ਉਹ ਨਿਸ਼ਾਨਦੇਹੀ ਹੈ ਜਿਹਦੇ ਤੇ ਚੱਲਣਾ ਆ।
ਉਸ ਨਿਸ਼ਾਨ ਨੂੰ ਜੋ ਗੁਰੂ ਦੀ ਸਿੱਖਿਆ ਹੈ, ਜੋ ਗੁਰੂ ਦੇ ਚਰਨ ਜਿੱਧਰ ਨੂੰ ਗਏ ਹੈ, ਜਿਹੜੇ ਫੁੱਟਸਟੈਪਸ ਨੇ, ਉਹਨਾਂ ਨੂੰ ਧਿਆਨ 'ਚ ਰੱਖਣਾ ਹਮੇਸ਼ਾ, ਧਿਆਏ ਆਪਣੇ ਹਿਰਦੇ 'ਚ ਉਹਦੇ ਵੱਲ ਹੀ ਧਿਆਨ ਰੱਖਣਾ ਜਿਹੜੀ ਨਿਸ਼ਾਨਦੇਹੀ ਗੁਰੂ ਨੇ ਦਿੱਤੀ ਹੈ। ਚਰਨ ਦਾ ਮਤਲਬ ਇਹ ਹੈ ਗੁਰ ਕੇ ਚਰਨ, ਗੁਰੂ ਦੇ ਗਿਆਨ ਦਾ ਜਿਹੜਾ ਰਾਹ ਆ, ਜਿਹੜੇ ਫੁੱਟਸਟੈਪਸ ਨੇ, ਜਿਹੜੇ ਕਦਮਾਂ ਦੇ ਨਿਸ਼ਾਨ ਨੇ, ਉਹ ਉਹ ਹੈ ਮੰਜ਼ਿਲ, ਉੱਧਰ ਜਾਣਾ। ਕੋਈ ਚਰਨ ਕੋਈ ਫਿਜ਼ੀਕਲ ਨਹੀਂ ਲੱਭਣੇ ਕਿ ਮੈਂ ਉਹ ਲੱਭ ਕੇ ਪੈਰ ਤੇ ਕੋਈ ਉਹ, ਇਹ ਤਾਂ ਫਲਸਫਾ ਹੀ ਨਹੀਂ ਹੈ ਸਾਡਾ। ਗੁਰੂ ਵਿਅਕਤੀ ਨਹੀਂ ਹੈ ਨਾ, ਗੁਰੂ ਤੇ ਗਿਆਨ ਹੈ। ਹੁਣ ਗੁਰੂ ਵਿਅਕਤੀ ਜਦੋਂ ਹੈ ਵੀ ਸੀ ਤਾਂ ਵੀ ਗਿਆਨ ਹੀ ਗੁਰੂ ਸੀ। ਫਿਰ ਉਹੀ ਐਗਜ਼ਾਮਪਲ ਲੈ ਲੈਂਦੇ, ਪ੍ਰਿਥੀ ਚੰਦ ਦੇ ਸਾਹਮਣੇ guru amardas ਵੀ ਸੀ, ਗੁਰੂ ਰਾਮਦਾਸ ਵੀ ਸੀ, ਬਾਅਦ ਚ ਗੁਰੂ ਅਰਜਨ ਸਾਹਿਬ ਵੀ ਸੀ। ਪਰ ਜੇ ਉਹ ਗੱਲ ਹੀ ਨਹੀਂ ਸੁਣ ਰਿਹਾ, ਗੁਰੂ ਦੇ ਗਿਆਨ ਦੀ ਜਿਹੜੀ ਨਿਸ਼ਾਨਦੇਹੀ ਉਹ ਤੇ ਚੱਲ ਹੀ ਨਹੀਂ ਰਿਹਾ, ਤੇ ਉਹ ਗੁਰੂ ਵਾਲਾ ਨਹੀਂ ਨਾ, ਉਹ Sanmukh ਨਹੀਂ ਨਾ ਹੋਇਆ, ਤੇ ਬੇਮੁਖ ਹੋ ਗਿਆ, ਮਨਮੁਖ ਹੋ ਗਿਆ। ਜਦੋਂ ਉਸ ਚਰਨ ਦੇ ਅਨੁਸਾਰ ਚੱਲਦੇ ਹਾਂ, ਗੁਰ ਕੇ ਚਰਨ ਤੋਂ ਭਾਵ ਜਿਹੜੇ ਕਦਮਾਂ ਦੇ ਨਿਸ਼ਾਨ ਗੁਰੂ ਨੇ ਦਿੱਤੇ ਨੇ, ਜਿਹੜਾ ਰਾਹ ਦਿਖਾਇਆ, ਜਿਹੜੀ ਨਿਸ਼ਾਨਦੇਹੀ ਕੀਤੀ ਹੈ, ਜਦੋਂ ਹਿਰਦੇ ਧਿਆਏ, ਜਦੋਂ ਆਪਣਾ ਹਿਰਦੇ ਨਾਲ ਦਿਲ ਕਰਕੇ ਸਾਡਾ ਧਿਆਨ ਸਿਰਫ ਉਸ ਗਿਆਨ ਵੱਲ ਹੀ ਹੁੰਦਾ ਹੈ, ਗੁਰੂ ਦੀ ਨਿਸ਼ਾਨਦੇਹੀ ਵੱਲ ਹੁੰਦਾ ਹੈ, ਫਿਰ ਭਟਕਦਾ ਨਹੀਂ ਮਨ। ਅਸੀਂ ਉਸ ਪਾਸੇ ਨਹੀਂ ਚੱਲ ਰਹੇ ਜਿਹੜੇ ਨਿਸ਼ਾਨ ਗੁਰੂ ਨੇ ਪਾਏ ਆ, ਜਿਹੜੇ ਕਦਮਾਂ ਦੇ ਨਿਸ਼ਾਨ ਦਿੱਤੇ ਆ, ਜਿੱਧਰੋਂ ਰਾਹ ਦੱਸਿਆ ਹੈ, ਉਸ ਪਾਸੇ ਨਾ ਜਾ ਕੇ ਅਸੀਂ ਆਪਣੇ ਮਨ ਦੇ ਮਗਰ ਲੱਗ ਕੇ ਕੁਝ ਹੋਰ ਕਰ ਰਹੇ ਹਾਂ, ਫਿਰ ਅਸੀਂ Sanmukh ਨਹੀਂ। ਤਾਂ Sanmukh ਉਹ ਹੈ ਜਿਹੜਾ ਗੁਰੂ ਦੇ ਦੱਸੇ ਹੋਏ ਜਿਹੜੀ ਨਿਸ਼ਾਨਦੇਹੀ ਹੈ, ਜਿਹੜੀ ਸਿੱਖਿਆ, ਜਿਹੜਾ ਰਾਹ ਆ, ਉਸ ਨੂੰ ਸਦਾ ਧਿਆਉਂਦਾ ਹੈ, ਉਸ ਵੱਲ ਧਿਆਨ ਕਰਦਾ ਹੈ, ਆਪਣੇ ਅੰਦਰ ਸਮਾ ਲੈਂਦਾ, ਅੰਤਰ ਆਤਮਾ ਸਮਾਲੈ ਉਸ ਗੁਰ ਨੂੰ, ਗੁਰੂ ਦੇ ਗੁਰ, ਗੁਰੂ ਦੇ ਗਿਆਨ, ਗੁਰੂ ਦੀ ਸਿੱਖਿਆ, ਉਹ ਚਰਨ ਕਮਲ, ਉਹ ਨਿਸ਼ਾਨਦੇਹੀ, ਉਹ ਕਦਮਾਂ ਦੇ ਨਿਸ਼ਾਨ, ਉਹ ਸਿੱਖਿਆ, ਉਸ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ। ਸਮਾ ਲੈਣ ਦਾ ਭਾਵ ਕਿ ਉਸ ਤੋਂ ਇਲਾਵਾ ਹੋਰ ਨਹੀਂ, ਹੁਣ ਉਹ ਬਸ ਉਸੇ ਅਨੁਸਾਰ ਹੀ ਚੱਲਣਾ ਹੈ ਕਿ ਜੇ ਗੁਰੂ ਨੇ ਕਿਹਾ ਆ ਤੇ ਇਸੇ ਤਰ੍ਹਾਂ ਹੀ ਚੱਲਣਾ, ਜੋ ਗੁਰ ਕਹੇ ਸੋਈ ਭਲ ਮਾਨੋ। ਗੁਰੂ ਦੀ ਸਿੱਖਿਆ ਤੋਂ ਇਲਾਵਾ ਹੋਰ ਕੁਝ ਵੀ ਉਹ ਮਨ 'ਚ ਨਹੀਂ ਰੱਖਦਾ, ਉਸ ਅਨੁਸਾਰ ਹੀ ਜਿਉਂਦਾ, ਫਿਰ ਉਹ Sanmukh ਹੁੰਦਾ ਹੈ। Contemplating the Guru's teachings in their heart, they absorb them. ਸਮਾ ਲੈਂਦੇ ਨੇ ਆਪਣੇ ਅੰਦਰ ਉਸ ਗਿਆਨ ਨੂੰ, keeping nothing else in mind. They, they don't sway away, they don't get distracted on any other path because they are focused to listen, to accept, to internalize and implement that wisdom into their life. That's the focus. ਉਹਨਾਂ ਦਾ ਧਿਆਨ ਇਸ ਚੀਜ਼ ਹੈ, ਉਹੀ Sanmukh ਹੁੰਦੇ ਨੇ, ਹੋਰ ਕੋਈ ਨਹੀਂ, ਉਹੀ ਸਿੱਖ Sanmukh ਹੈ। ਆਪ ਛੱਡ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਏ। ਪਰਣੈ, ਪਰਨਾਏ ਹੋਏ, ਮੈਂ ਮੇਰੀ ਆਪ, ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਇਹ ਮਿਲਣਾ ਚਾਹੀਦਾ, ਮੈਂ ਆਹ ਕਰਾਂ, ਮੈਨੂੰ ਇਹ ਮਿਲ ਗਿਆ, ਮੈਂ ਐਡਾ ਵੱਡਾ ਧਰਮੀ ਹਾਂ, ਮੈਂ ਅੰਮ੍ਰਿਤਧਾਰੀ ਹਾਂ, ਮੈਂ ਪਾਠੀ ਹਾਂ, ਇਹ ਮੈਂ ਮੈਂ ਛੱਡਤੀ, ਆਪ ਆਪਣਾ ਆਪ ਛੱਡਤਾ ਕਿ ਮੈਂ ਆਹ ਪਾਠ ਕਰਾਂਗਾ ਤਾਂ ਇਹ ਮਿਲੇ, ਇਹ ਮੈਂ ਵਾਲੀ ਗੱਲ ਹੀ ਛੱਡਤੀ। ਹੁਣ ਪਿੱਛੇ ਅਸੀਂ ਹੀ ਜਾਣਾ ਨਾ। Sanmukh ਉਹੀ ਹੈ, ਗੁਰੂ ਨੂੰ Sanmukh ਉਹੀ ਹੈ, ਉਹੀ devoted sikh ਹੈ ਜਿਹੜਾ ਮੈਂ ਨਹੀਂ ਸੋਚ ਰਿਹਾ ਕਿ ਮੈਂ ਕੀ ਹਾਂ, ਕਿ ਮੈਂ ਕਿੰਨੇ ਪਾਠ ਕਰ ਲਏ। ਗੁਰਬਾਣੀ ਸਾਨੂੰ ਬੜੇ ਤਰੀਕੇ ਨਾਲ ਸਮਝਾਉਂਦੀ ਹੈ। ਸਤਿਗੁਰੂ ਨੇ ਬਾਣੀ 'ਚ ਕਿਹਾ, ਲੇਖੇ ਕਤੇ ਨਾ ਛੂਟੀਐ ਖਿਨ ਖਿਨ ਭੁੱਲਣ ਹਾਰ। ਜੇ ਮੇਰੇ ਰੱਬਾ, ਜੇ ਮੈਂ ਲੇਖੇ ਕਰਨ ਲੱਗਾ ਨਾ ਕਿ ਮੈਂ ਆਹ ਚੰਗਾ ਕੰਮ ਕੀਤਾ, ਆਹ ਚੰਗਾ ਕੰਮ ਕੀਤਾ ਤੇ ਮੈਨੂੰ ਆਹ ਦੇ ਦੇ, ਫਿਰ ਨਹੀਂ ਮੈਂ ਛੁੱਟਦਾ, ਕਿਉਂਕਿ ਮੇਰੇ ਚੰਗੇ ਕੰਮ ਬਹੁਤ ਘੱਟ ਨੇ। ਫਿਰ ਮੇਰੇ ਚੰਗੇ ਕੰਮ ਬਹੁਤ ਘੱਟ ਨੇ। ਬਖਸ਼ਣਹਾਰ ਬਖਸ਼ ਲੈ, ਔਗਣ ਇੰਨੇ ਕੁ ਜ਼ਿਆਦਾ ਨੇ, ਇਹ ਲੇਖਿਆਂ 'ਚ ਨਹੀਂ ਪੈਂਦਾ। ਮੈਂ ਮੇਰੀ ਛੱਡਤੀ, ਆਪ ਗਵਾਈਏ ਤਾਂ ਸ਼ਹੁ ਪਾਈਐ, ਆਪ ਛੱਡ ਸਦਾ ਰਹਿ ਪਰਣੈ, ਪ੍ਰਣਾਏ ਰਹਿੰਦੇ ਆ। Sanmukh ਉਹੀ ਹੁੰਦੇ ਨੇ ਜਿਹੜੇ ਗੁਰੂ ਦੇ ਗਿਆਨ ਨੂੰ ਪ੍ਰਣਾਏ ਹੋਏ ਨੇ, ਉਸ ਤੋਂ ਬਾਹਰ ਨਹੀਂ। ਸੀਤਾ ਤਿੱਥੇ ਸੀਤੋ ਸੀਤਾ ਮਹਿਮਾ ਮਾਹੇ, ਜਿਹੜੇ ਸੀਤੇ ਹੋਏ ਨੇ ਗੁਰੂ ਦੇ ਨਾਲ, ਉਸ ਗਿਆਨ ਦੇ ਨਾਲ ਆਪਣੇ ਆਪ ਨੂੰ ਉਹਨਾਂ ਨੇ ਜੋੜ ਲਿਆ ਆ। ਧਿਆਨ ਹੀ ਉੱਥੇ, ਉਹ ਹੋਰ ਪਾਸੇ ਦੇਖਦੇ ਨਹੀਂ, ਹੋਰ ਪਾਸੇ ਧਿਆਨ ਨਹੀਂ। ਆਪ ਛੱਡਤਾ ਹੈ ਬਾਹਰੀ ਸਿਆਣਪਾਂ, ਮੈਂ ਮੇਰੀ ਛੱਡ ਕੇ ਸਦਾ ਗੁਰੂ ਦੀ ਸਿੱਖਿਆ ਨੂੰ ਸਮਰਪਿਤ ਰਹਿੰਦਾ, ਉਹ Sanmukh ਹੈ ਤੇ ਗੁਰੂ ਗਿਆਨ ਤੋਂ ਬਿਨਾਂ ਹੋਰ ਵੱਲ ਨਹੀਂ ਜਾਂਦਾ। ਗੁਰ ਬਿਨ ਅਵਰ ਨਾ ਜਾਣੈ ਕੋਈ। ਹੋਰ ਕੀ ਨੇ ਉਹ ਵਿਕਾਰ, ਉਹ ਲਾਲਚ, ਉਹ ਝੂਠ, ਉਹ ਤ੍ਰਿਸ਼ਨਾ, ਮੈਨੂੰ ਇਹ ਮਿਲੇ, ਇਹ ਹੋ ਜਾਏ, ਇੱਦਾਂ ਹੋ ਜਾਏ, ਇਹ ਸਭ ਵਿਕਾਰ ਨੇ। ਪਾਠ ਕਰਦਿਆਂ ਵੀ ਜੇ ਇਹੀ ਤਮੰਨਾਵਾਂ ਨੇ, ਫਿਰ ਅਸੀਂ ਵਿਕਾਰੀ ਹਾਂ, ਫਿਰ ਅਸੀਂ ਮੈਲੇ ਹਾਂ, ਫਿਰ ਅਸੀਂ ਬੇਮੁਖ ਹਾਂ, ਫਿਰ ਅਸੀਂ Sanmukh ਨਹੀਂ ਹਾਂ। They leave behind ego, all that worldly cleverness, all that I, me, myself, and remain surrendered, submitted to Guru's teachings, never turning to vices or any other schemes. ਕਹੈ ਨਾਨਕ ਸੁਣੋ ਸੰਤੋ ਸੋ ਸਿੱਖ Sanmukh. So we are talking about a devoted Sikh, Sikh one who has that mindset of learning. ਸਿੱਖ ਉਹ ਜਿਹੜਾ ਸਿੱਖਣ ਗਿਆ ਗੁਰੂ ਕੋਲੋਂ ਤੇ ਜਿਹੜਾ Sanmukh ਹੈ, ਉਹਦੀ ਗੱਲ ਹੋ ਰਹੀ ਹੈ। ਸਿੱਖ ਅਸੀਂ ਸਾਰੇ ਖਵਾ ਰਹੇ ਹਾਂ, ਪਰ Sanmukh ਉਦੋਂ ਹੀ ਹੋਵਾਂਗੇ ਜਦੋਂ ਹੋਰ ਸਭ ਕੁਝ ਮਿਟਾ ਕੇ ਅਸੀਂ ਸਿਰਫ ਗੁਰੂ ਵੱਲ ਧਿਆਨ ਕਰਾਂਗੇ, ਗੁਰੂ ਦੱਸ ਕੀ ਰਿਹਾ ਹੈ, ਉਸ ਦੇ ਉਪਦੇਸ਼ ਨੂੰ ਪ੍ਰਣਾਏ ਰਹਾਂਗੇ, ਉਸ ਦੇ ਦੱਸੇ ਹੋਏ ਜਿਹੜੇ ਹੈਗੇ ਨੇ ਰਾਹ ਉਸੇ ਤੇ ਚੱਲਾਂਗੇ, ਹੋਰ ਕੁਝ ਭਾਲ ਹੀ ਨਹੀਂ ਰਹੇ ਗੁਰੂ ਤੋਂ। ਆਪ ਛੱਡਤਾ, ਆਪਾ ਭਾਵ ਆਪਣੀਆਂ ਮੰਗਾਂ, ਆਪਣੀਆਂ ਸ਼ਿਕਾਇਤਾਂ ਛੱਡ ਕੇ ਪਾਸੇ ਸਿਰਫ ਜੋ ਗੁਰੂ ਕਹਿ ਰਿਹਾ ਉਸ ਅਨੁਸਾਰ ਜੀਉਣਾ ਸ਼ੁਰੂ ਕਰਦੇ। ਕਹੇ ਨਾਨਕ ਸੁਣੋ ਸੰਤੋ, ਸੁਣੋ ਭਾਈ, ਹਰ ਕੋਈ ਸੰਤ ਬਣਿਆ ਨਾ। ਗੁਰਬਾਣੀ ਜਦੋਂ ਇਹ ਲਫ਼ਜ਼ ਆਉਂਦਾ, ਮੈਂ ਹਮੇਸ਼ਾ ਇਹ ਸੋਚਦਾ ਹੁੰਦਾ ਕਿ ਸਤਿਗੁਰੂ ਨੇ ਇਸੇ ਕਰਕੇ ਕਿਹਾ ਕਿ ਹਰ ਕੋਈ ਖੁਦ ਨੂੰ ਸੰਤ, ਭਲਾ, ਚੰਗਾ ਸਮਝਦਾ। ਤੇ ਫਿਰ ਗੁਰਬਾਣੀ ਕਹਿੰਦੇ ਸੁਣੋ ਭਾਈ, ਜੇ ਤੁਸੀਂ ਸੰਤ ਹੋ ਨਾ ਤਾਂ ਸੁਣੋ, ਐਦਾਂ ਸੰਤ ਬਣੀਦਾ, ਐਦਾਂ Sanmukh ਹੋਈਦਾ। ਐਸਾ ਸਿੱਖ, ਸਿੱਖਿਆ ਲੈਣ ਵਾਲਾ ਮਨ ਜਿਹੜਾ ਸੱਚੀ ਸਿੱਖਣਾ ਚਾਹੁੰਦਾ, ਉਹੀ Sanmukh ਹੈ ਜਿਹੜਾ ਗੁਰੂ ਨੂੰ ਹਮੇਸ਼ਾ ਸਾਹਮਣੇ ਰੱਖਦਾ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਜਿਹੜਾ ਉਸ ਤੋਂ ਬਾਹਰ ਨਹੀਂ ਜਾਂਦਾ, ਜਿਹੜਾ ਗੁਰੂ ਕੋਲ ਸਿਰਫ ਇਸ ਕਰਕੇ ਆਇਆ ਕਿ ਜਿਹੜਾ ਗੁਰੂ ਨੇ ਗੱਲ ਕਹੀ ਹੈ ਮੈਂ ਉਸ ਅਨੁਸਾਰ ਜੀਉਣਾ ਹੈ, ਉਹਦੇ ਦੱਸੇ ਮਾਰਗ ਤੇ ਜਾਣਾ ਹੈ। ਉਹੀ ਪਦ ਚਿੰਨ੍ਹ ਜਿਹੜੇ ਬਣੇ ਨੇ, ਜਿਹੜੇ ਚਰਨਾਂ ਦੇ ਨਿਸ਼ਾਨ ਬਣੇ ਨੇ ਕਦਮਾਂ ਦੇ, ਜਿਹੜੇ ਫੁੱਟਸਟੈਪਸ ਨੇ, I have to follow the footsteps shown by the Guru, ਕਿ ਉਹਨਾਂ ਤੇ ਚੱਲਣਾ ਹੈ, ਹੋਰ ਪਾਸੇ ਨਹੀਂ ਜਾਣਾ, ਡਿਸਟਰੈਕਟ ਨਹੀਂ ਹੋਣਾ, ਇੱਧਰ ਉੱਧਰ ਨਹੀਂ ਭਟਕਣਾ। ਉਹੀ Sanmukh ਹੁੰਦੇ ਨੇ।
Such a Sikh is Sanmukh, ever facing the Guru, the devoted one. ਸੋ ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਅਸੀਂ ਵੀ Sanmukh ਬਣੀਏ। Sanmukh ਦਾ ਮਤਲਬ ਕੋਈ ਫਿਜ਼ੀਕਲ ਬਾਹਰੋਂ ਮੂੰਹ ਕਰਨਾ ਨਹੀਂ। Sanmukh ਦਾ ਮਤਲਬ ਸਾਡਾ ਮਨ ਕੇਵਲ ਗੁਰੂ ਦੇ ਗਿਆਨ ਵੱਲ ਹੋਵੇ ਕਿ ਮੈਂ ਗੁਰੂ ਕੋਲ ਆਇਆ ਹੀ ਇਸੇ ਕਰਕੇ, ਮੈਂ ਤਾਂ ਹੀ ਸਿੱਖ ਬਣਿਆ ਕਿ ਮੈਂ ਸਿੱਖਿਆ ਲੈਣੀ ਹੈ ਤੇ ਉਸ ਸਿੱਖਿਆ ਦੇ ਉੱਤੇ ਧਿਆਨ ਰੱਖਣਾ ਹੈ। ਮੈਨੂੰ ਪਾਠ ਕਰਕੇ ਕੀ ਮਿਲੇਗਾ ਬਾਹਰੋਂ, ਕੀ ਨਹੀਂ ਮਿਲੇਗਾ, ਇਹ ਸੋਚਾਂ ਮੈਲੇ ਮਨ ਦੀਆਂ ਨਿਸ਼ਾਨੀਆਂ ਨੇ, ਇਹ ਮਨ ਦੀਆਂ ਚਲਾਕੀਆਂ ਨੇ, ਇਹ ਮਨਮੁਖ ਹੋਣ ਦਾ ਰਾਹ ਆ। Sanmukh ਹੋਣ ਦਾ ਮਤਲਬ ਤੇ ਸਿਰਫ ਇਹੀ ਹੈ ਕਿ ਮੈਨੂੰ ਗੁਰੂ ਮਿਲੇ, ਮੈਨੂੰ ਗੁਰੂ ਦਾ ਗਿਆਨ ਮਿਲੇ, ਮੈਂ ਸਿਰਫ ਉਸ ਅਨੁਸਾਰ ਚੱਲਾਂ, ਇਸ ਤੋਂ ਬਾਹਰ ਹੋਰ ਕੁਝ ਵੀ ਨਹੀਂ। ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਬਾਣੀ ਦੀ ਵਿਚਾਰ ਦੇ ਨਾਲ ਜੁੜਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।